ਕਲੋਨੀ ਤੋਂ ਪ੍ਰਗਟ ਸਿੰਘ ਨਾਮ ਹੈ ਜੀ ਮੇਰਾ।
ਓਕੇ ਜੀ।
ਹਾਂਜੀ ਹਾਂਜੀ।
ਮਾਤਾ ਜੀ, ਕੀ ਕੀ ਪ੍ਰੋਬਲਮ ਸੀ ਤੁਹਾਨੂੰ?
ਇਹ ਕਰਾਚੀ ਤੇ ਸੋਜ ਪੈ ਜਾਂਦੀ ਸੀ।
ਜਿਵੇਂ ਹੁਣ ਆ ਪੈਰ ਦਿਖਾਇਓ ਮਾੜਾ ਜਿਹਾ। ਆ ਦੇਖੋ, ਜਿਵੇਂ ਆ ਪੈਰਾਂ ਤੇ ਤੁਹਾਡੇ ਸੋਜਸ ਆ, ਹਨਾ?
ਹਾਂ।
ਇਹ ਇਸ ਤਰ੍ਹਾਂ ਜਿਹੜੀ ਸੋਜਸ ਆ, ਇਹ ਚਿਹਰੇ ਤੇ ਵੀ ਕਿੰਨੀ ਕੁ ਸੀ? ਚਿਹਰੇ ਤੇ ਚਿਹਰਾ ਕਿੰਨਾ ਕੁ ਸੁੱਜਿਆ ਹੋਇਆ ਸੀ, ਮੂੰਹ ਤੁਹਾਡਾ?
ਬਾਬਾ ਬਹੁਤ ਸੁੱਜਾ।
ਕਾਫੀ ਸੁੱਜਿਆ ਹੋਇਆ ਸੀ।
ਹਾਂਜੀ।
ਹੱਥ ਵੀ ਕਾਫੀ ਸੁੱਜੇ ਹੋਏ ਸੀ, ਹੈਂ ਜੀ? ਹੱਥ ਹੁਣ ਦਿਖਾਇਓ, ਹੱਥ ਹੁਣ ਨਾਰਮਲ ਨੇ, ਹਨਾ ਜੀ? ਪ੍ਰਗਟ ਸਿੰਘ ਜੀ, ਡਾਕਟਰਾਂ ਨੇ ਕੀ ਕਿਹਾ ਸੀ, ਕੀ ਪ੍ਰੋਬਲਮ ਸੀ?
ਡਾਕਟਰਾਂ ਨੇ ਦਾਖਲ ਨਹੀਂ ਕੀਤਾ ਜੀ, ਥੋੜੀ ਜਿਹੀ ਸਟੈਂਟ ਪੈਣੇ ਸੀਗੇ ਜੀ।
ਅੱਛਾ ਜੀ।
ਤੇ ਮਤਲਬ ਕਿ ਆ ਲੀਵਰ
ਮਾਤਾ ਜੀ, ਇੱਧਰ ਦੇਖੋ। ਅੱਛਾ।
ਚ ਨੁਕਸ ਸੀਗਾ ਜੀ।
ਅੱਛਾ।
ਤੇ ਫਿਰ ਆਪਾਂ ਨੂੰ ਆ ਬੋਡੀ ਸਰਵਿਸ ਬਾਰੇ ਪਤਾ।
ਨਹੀਂ, ਉਹ ਮਤਲਬ ਕਹਿੰਦੇ ਵੀ ਸਟੰਟ ਪੈਣ ਦੀ ਕੰਡੀਸ਼ਨ ਨਹੀਂ ਹੈਗੀ ਹੈ?
ਨਹੀਂ ਹੈਗੀ, ਹਾਂਜੀ।
ਮਤਲਬ ਕੰਡੀਸ਼ਨ ਜ਼ਿਆਦਾ ਖਰਾਬ ਸੀ, ਜਵਾਬ ਦਿੱਤਾ ਸੀ ਉਹਨਾਂ ਨੇ।
ਜਵਾਬ ਦਿੱਤਾ ਸੀ।
ਓਕੇ, ਵੀ ਲੀਵਰ ਦੀ ਵੀ ਪ੍ਰੋਬਲਮ ਸੀ।
ਹਾਂ ਜੀ, ਤੇ ਪੇਟ ਵੀ ਬਹੁਤ ਸੁੱਜਾ ਹੋਇਆ ਸੀ ਜੀ।
ਅੱਛਾ, ਪੇਟ ਕਾਫੀ ਸੁੱਜਿਆ ਹੋਇਆ ਸੀ।
ਹਾਂ ਜੀ, ਤੇ ਤੁਰ ਫਿਰ ਨਹੀਂ ਸੀ ਸਕਦੇ, ਯਾਨੀ ਕਿ ਆਪ ਹੀ ਬਾਹਰ ਅੰਦਰ ਚੁੱਕ ਕੇ ਖੜਨਾ ਹੁਣ ਆਪੇ ਆ ਜਾਂਦੇ ਨੇ।
ਚੱਕ ਕੇ ਕਰਨਾ ਪੈਂਦਾ ਸੀ। ਓਕੇ।
ਹਾਂਜੀ।
ਤੇ ਕਾਲੇ ਕਾਲੇ ਪੈਰ ਹੋਏ ਪਏ ਆ।
ਹਾਂਜੀ।
ਤੇ ਪੇਟ
ਚਿਹਰਾ ਵੀ ਪਹਿਲਾਂ ਬਹੁਤ ਕਾਲਾ ਹੋ ਗਿਆ ਸੀ, ਹੁਣ ਸੈੱਟ ਆ ਜੀ।
ਓਕੇ।
ਹਾਂਜੀ।
ਮਾਤਾ ਜੀ, ਜਿਵੇਂ ਪਹਿਲਾਂ ਸੀ ਤੁਹਾਨੂੰ ਤੁਰਿਆ ਫਿਰਿਆ ਨਹੀਂ ਜਾਂਦਾ ਸੀ ਪਹਿਲਾਂ, ਹੁਣ ਕਿੰਨਾ ਕੁ ਤੁਰ ਫਿਰ ਲੈਂਦੇ ਹੋ? ਮਤਲਬ ਉਹ ਜਿਵੇਂ ਮੰਜਾ ਤੁਹਾਡਾ, ਉੱਥੋਂ ਆਹ ਗੇਟ ਤੱਕ ਆ ਜਾਂਦੇ ਹੋ ਆਪ ਤੁਰ ਕੇ?
ਬਸ ਇੰਨਾ ਕੁ ਆਇਆ ਜਾਂਦਾ ਜੀ।
ਓਕੇ, ਪਹਿਲਾਂ ਕੀ ਕੰਡੀਸ਼ਨ ਸੀ, ਤੁਰਿਆ ਜਾਂਦਾ ਸੀ ਪਹਿਲਾਂ?
ਪਹਿਲਾਂ ਤੁਰਿਆ ਜਾਂਦਾ ਸੀ, ਪਹਿਲਾਂ ਤਾਂ ਮੈਂ ਉਹ
ਨਹੀਂ, ਉਹ ਤਾਂ ਪਹਿਲਾਂ ਦੀ ਗੱਲ ਹੈ, ਜਿਵੇਂ ਹੁਣ ਬਿਮਾਰ ਹੋਏ ਹੋ ਤੁਸੀਂ।
ਆਹੋ।
ਜੋ ਡਾਕਟਰਾਂ ਨੇ ਜਵਾਬ ਦਿੱਤਾ ਸੀ ਤੁਹਾਨੂੰ, ਉਹ ਤਾਂ ਚੱਕਣਾ ਹੀ ਪੈਂਦਾ ਸੀ ਤੁਹਾਨੂੰ ਹੁਣ?
ਹਾਂਜੀ।
ਚੱਕ ਕੇ ਖੜਨਾ ਪੈਂਦਾ ਸੀ ਉਹਨਾਂ ਪਰ।
ਮਸਾਂ ਟੈਂਪੂ ਤੇ ਚੜ੍ਹੀ ਸੀ।
ਅੱਛਾ ਜੀ, ਚੱਕ ਕੇ ਚੜਾਇਆ ਤੁਹਾਨੂੰ ਜਦੋਂ ਲੈ ਕੇ ਗਏ।
ਹਾਂ।
ਤੇ ਹੁਣ ਓਕੇ ਹੋ ਤੁਸੀਂ, ਜਿਵੇਂ ਤੁਰ ਫਿਰ ਲੈਂਦੇ ਹੋ ਵਧੀਆ?
ਆਹੋ।
ਮੂੰਹ ਦੀ ਸੋਜ ਉਤਰ ਗਈ ਤੁਹਾਡੀ, ਹੱਥਾਂ ਦੀ ਉਤਰ ਗਈ ਔਰ ਪੇਟ ਦੀ ਠੀਕ ਹੋ ਗਈ, ਔਰ ਖਾਣ ਪੀਣ ਲੱਗ ਗਏ ਤੁਸੀਂ ਹੁਣ?
ਹਾਂ, ਖਾਣ ਪੀਣ ਲੱਗ ਗਏ।
ਪਹਿਲਾਂ ਖਾਣਾ ਪੀਣਾ ਬੰਦ ਹੋ ਗਿਆ?
ਪ੍ਰਸ਼ਾਦਾ ਖਾਂਦੇ।
ਪਹਿਲਾਂ ਤੇ ਚਿਮਚੇ ਨਾਲ ਹੀ ਮਾੜਾ ਮੋਟਾ ਪਾਣੀ ਪੂਣੀ।
ਓਕੇ ਓਕੇ, ਜਿਵੇਂ ਲੱਖਾਂ ਲੋਕ ਵੀਡੀਓ ਦੇਖਣਗੇ, ਉਹਨਾਂ ਨੂੰ ਸਰਵਿਸ ਪੈਕ ਬਾਰੇ ਕੀ ਕਹਿਣਾ ਚਾਹੋਗੇ ਬਾਈ ਤੁਸੀਂ?
ਕੀ ਕਹਿਣਾ ਚਾਹਾਂਗੇ ਕਿ ਬਹੁਤ ਵਧੀਆ ਜੀ, ਇਹਨੂੰ ਤੁਸੀਂ ਵਰਤੋ, ਤਰੀਕੇ ਨਾਲ ਵਰਤੋ, ਇਹਦੇ ਬਹੁਤ ਫਾਇਦੇ ਨੇ।
ਜਦੋਂ ਤੁਹਾਨੂੰ ਦਿੱਤਾ ਸੀ, ਇਹੀ ਕਿਹਾ ਸੀ ਵੀ ਇੱਕ ਵਾਰੀ 50 ਦਿਨ ਵਰਤ ਕੇ ਦੇਖ ਲਓ, ਜੇ ਫਰਕ ਪਿਆ ਤਾਂ ਅੱਗੇ ਦੇਵਾਂਗੇ, ਹਨਾ? ਮਤਲਬ ਵਾਹਵਾ ਫਰਕ ਪੈ ਗਿਆ ਜੀ।
ਬਹੁਤ ਪੈ ਗਿਆ, ਬਹੁਤ ਪੈ ਗਿਆ।
ਧੰਨਵਾਦ ਜੀ।